ਤੇ ਤੁਸੀਂ ਸਾਰਾ ਜੁੜੇ ਹੋਣੇ ਇਸੇਵਾ ਦੇ ਨਾਲ ਵੀ ਅਮਨ ਜੀ ਵੀ ਸਾਡੇ ਨਾਲ ਹੈ ਕੀ ਕਹਿੰਨੇ ਹੋ ਇਹਦੇ ਬਾਰੇ ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਦੀ ਦੇਣੀ ਹੁੰਦੀ ਹੈ ਜਿਹਨਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਉਹ ਸ਼ੇਰ ਹੀ ਹੁੰਦੇ ਨੇ ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਆ ਰੱਖਦੇ ਆਏ ਹੋ ਕਦੇ ਪੰਜਾਬੀ ਮੁਸੀਬਤ ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ ਉਹਨੂੰ ਤੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਆ ਨਾ ਤੇ ਉਹ ਬੰਦਾ ਖੂਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਆ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ ਉਹਨਾਂ ਤੇ ਮੰਜ਼ਲਾਂ ਬਣ ਗਈਆਂ ਬਹੁਤ ਵੱਡੀਆਂ ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ ਕਿਸੇ ਮੁਸੀਬਤ 'ਚ ਸੀ ਕਿਸੇ ਲੋੜ 'ਚ ਸੀ ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸਪੈਂਦਾ ਸੀ ਉਹਨੂੰ ਲੱਗਦਾ ਸੀ ਕਿ ਉਹ ਮੇਰੇ ਗੁਰੂ ਦਾ ਘਰ ਆ ਮੇਰੇ ਮਾਲਕ ਦਾ ਘਰ ਆ ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਵੇਗੀ ਤੇ ਇਹ ਜੋ ਸੀ ਸਿਰਾਂ ਤੇ ਦਸਤਾਰਾਂ ਬਣੀਆਂ ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ ਜਦੋਂ ਦਸਤਾਰ ਦਿਸਪੈਂਦੀ ਹੈ ਤਾਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ ਦਸਤਾਰ ਮੈਂ ਹੀ बार-बार ਤਾਂ ਕਹਿ ਰਹੇ ਹਾਂ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ ਪੰਜਾਬ ਦੀ ਦਸਤਾਰ ਹੈ ਪੂਰੇ ਦੀ ਔਰ ਪਿੱਛੇ ਜੀ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਹੈ ਨਾ ਸਮਝੋ ਪੱਪੇ ਨੇ ਪੱਗ ਬਨ ਲਈ ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨਾਂ ਸ਼ਸਤਰਾਂ ਚੋਂ ਬਣ ਲਿਆ ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ ਚ ਹਲਕਤ ਸਾਰੀ ਸੋ ਇਹ ਉਹ ਸਾਡੀ ਦਸਤਾਰ ਹੈ ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ ਦੋ ਚਾਰ ਦਿਨ ਇਕੱਲੇ ਜੂਝਦੇ ਰਹੇ ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ ਉਸ ਤੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ ਮਾਲ ਡੰਗਰ ਲਈ ਜੋ ਪੱਠਾ தੱਥਾ ਸੀ ਉਹ ਵੀ ਵਾਧੂ ਕਰਤਾ ਤੇ ਜੋ ਜੋ ਲੋੜਾਂ ਸੀ ਦਵਾਈਆਂ ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ ਕੋਈ ਬੰਦਿਆਂ ਨੂੰ ਚਾਹੀਦਾ ਜੋ ਜੋ ਬੱਚਿਆਂ ਨੂੰ ਇੱਥੋਂ ਤੱਕ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ ਚ ਕਹਿੰਦਾ ਰਹਿਆ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ ਜਦੋਂ ਹੜ ਨਿਕਲ ਗਏ ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ ਉਹ ਸੇਵਾ ਜਿਹੜੀ ਬੜੀ ਔਖੀ ਸੀ ਖੇਤਾਂ ਦੇ ਵਿੱਚ 6 6 ਫੁੱਟ 7 7 ਫੁੱਟ ਰੇਤ ਰੇਤ ਇਕੱਠੀ ਹੋ ਗਈ ਸਿਲਟ ਆ ਗਈ ਜਿਸ ਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ ਇਰਸਤੋਂ ਬਾਅਦ ਉਹ ਖੇਤ ਨੂੰ ਬੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤ ਨਹੀਂ 2-2 3-3 ਸਾਲ ਲੱਗ ਜਾਣੇ ਆ ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ ਵੀਰਾਂ ਦੇ ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਇਦਾਂ ਕਰਤੇ ਨੇ ਰੜੇ ਐਨ ਵਾਹ ਵਾ ਕੇ ਵਾਣ ਏਡੇ ਸੋਹਣੇ ਕਰਦੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੀ ਕੋਈ ਮੁਸੀਬਤ ਵੀ ਆਈ ਸੀ ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ ਜਿਹੜੀ ਟਰਾਂਸਪੋਰਟ ਕਮਿਊਨਿਟੀ ਆ ਦੁਬਈ ਦੀ ਔਰ ਕਾਰ ਫੇਅਰ ਸਾਡੇ ਸੁਰਗਵਾਸੀ ਬਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ ਔਰ ਜਿੰਨੀ ਵੀ ਸਾਡੀ ਉਥੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ ਇਹ ਸਾਰਿਆਂ ਨੇ ਰਲ ਕੇ ਇੱਕ ਹਮਲਾ ਮਾਰਿਆ ਇੱਥੇ ਆ ਕੇ ਮੈਨੂੰ ਲੱਗਦਾ ਹੈ ਆਪਾਂ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ ਸ਼ਾਇਦ ਉਸ ਤੋਂ ਜ਼ਿਆਦਾ ਹਾਂ 2000 ਏਕੜ 2.5 ਏਕੜ ਇਹ ਪਿੰਡ ਕਹਿ ਰਹੇ ਆ 2.5 ਏਕੜ ਦਾ ਟੀਚਾ ਮਿੱਥਿਆ ਸੀ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੰਡਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ ਬੀਜ ਔਰ ਡੀਜ਼ਲ ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇੱਕ ਕਮਿਊਨਿਟੀ ਦੇ ਰਹੀ ਹੈ ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾਂ ਦੇ ਵਿੱਚੋਂ ਮੇਰੇ ਮਾਲਕ ਦੇ ਘਰ ਤੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਇਹ ਚੱਲੇ ਨੇ ਇਹ ਸਾਰੇ ਤਾਂ ਉੱਥੋਂ ਆਏ ਨੇ ਭਾਜੀ ਬਹਾਦਰ ਸਿੰਘ ਹੋਣੀ ਸਾਡੇ ਵੀਰ ਨੇ ਬਹੁਤ ਮਤਲਬ ਵੇਖਣ ਨੂੰ ਵੀ ਬਾਦਰੀ ਨੇ ਕਬੱਡੀ ਵੀ ਖੇਡਦੇ ਰਹੇ ਭਾਜੀ ਪਹਿਲਾਂ ਮੇਰੇ ਖਿਆਲ ਹਾਂ ਬਾਬਾ ਨੂੰ ਸੰਗ ਗਏ ਛੋਟਾ ਛੱਟ ਲੈਂਦਾ ਹੀ ਬੰਦਾ ਮੈਨੂੰ ਪਤਾ ਤੇ ਇਧਰ ਮੇਰਾ ਵੀਰ ਅਮਨ ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਇਹ ਪਹੁੰਚਦੇ ਨੇ ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਸ਼ੀਫ ਲੈ ਆਏ ਨੇ ਨਾਲ ਤੇ ਗੁਰੂ ਘਰ ਦੀ ਜਦੋਂ ਗੱਲ ਕਰੀ ਤਾਂ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ ਬੇਦੀਆਂ ਤੇ ਬੇਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸ਼ਰਮੌਰ ਰਹੇਗੀ ਸਿਰ ਦਾ ਤਾਜ ਰਹੇਗੀ ਸੋ ਉਸ ਬਲੱਡ ਲਾਈਨ ਚੋਂ ਆਂਦੇ ਨੇ ਇਹਨਾਂ ਨੂੰ ਵੀ ਨਮਨ ਇਸ ਧਰਤੀ ਨੂੰ ਵੀ ਸਤਿਕਾਰ ਨੂੰ ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ ਲੋਕਲ ਸਪੋਰਟ ਤੋਂ ਬਿਨਾ ਕਦੇ ਪੋਸੀਬਲ ਨਹੀਂ ਹੋ ਸਕਦਾ ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ ਜੋ ਸਿਸਟਮ ਧਾਮ ਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਕਾਲੂ ਸਾਹਿਬ ਦਾ ਅਮਰਜੋਤ ਸਿੰਘ ਗਿੱਲ ਹੁਣੀ ਭਾਜੀ ਹਰਵਿੰਦਰ ਸਿੰਘ ਹੁਣੀ ਤੇ ਇਹਨਾਂ ਦਾ ਤੇ ਮੈਂ ਦੱਸਿਆ ਭਾਜੀ ਦਾ ਤੇ ਇੱਧਰ ਭਾਜੀ ਬਲਰਾਜ ਗਿੱਲ ਸਾਹਿਬ ਅੰਤਾਰ ਸਿੰਘ ਵਾਲਖ ਸਾਹਿਬ ਹਨਾ ਸਾਕਮਲਜੀਤ ਸਿੰਘ ਜੀ ਵਾਹ ਵਾਹ ਇਹ ਮੈਂ ਕਹਿ ਰਿਹਾ ਲੋਕਲ ਸਪੋਰਟ ਤੋਂ ਬਿਨਾ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ ਕੋਈ ਨਾਮ ਭੁੱਲ ਵੀ ਰਹਾ ਵਾਂ ਚੇਰਮੈਨ ਅਰੇ ਸਾਡੇ ਸਾਥੀ ਰਹੇ ਨੇ ਜੀ ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਜੀ ਮੈਂ ਸਭ ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਂਡੀਅਰ ਖੜਾ ਹੈ ਜੀ 70 ਲੱਖ ਦਾ ਜੌਂਡੀਅਰ ਹੈ ਇਹ ਆਪਣੇ ਆਪ ਜੀ ਇੱਕ ਨਵੇਕਲਾ ਟਰੈਕਟਰ ਹੈ ਇਹ ਮੁੰਲਾ ਦਾ ਬੜੇ ਰੇਅਰ ਵਿਕਦੇ ਹੋਣਗੇ ਹਨਾ ਪੰਜਾਬ 'ਚ ਇੱਕ ਦੋ ਹੀ ਪੰਜਾਬ 'ਚ ਪਹਿਲਾਂ ਹੀ ਆਇਆ ਸੀ ਹਾਂਜੀ ਪੰਜਾਬ 'ਚ ਦੋ ਆਏ ਪੰਜਾਬ 'ਚ ਦੋ ਆਏ ਨੇ ਤੇ ਉਹ ਇੰਡੀਆ 'ਚ 10 ਨੇ ਸਰ ਨਿਰਮਲ ਸਿੰਘ ਹੁਣੇ ਲੈ ਕੇ ਆਏ ਨੇ ਵੀ ਜੋ ਸੇਵਾ ਇਹਨੇ ਨਿਭਾਦਣੀ ਇਹਨੇ 10 20 ਟਰੈਕਟਰ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ ਪਹਿਲੇ ਦਿਨ ਤੋਂ ਇੱਥੇ ਆਈ ਸੀ ਉਹ ਹੀ ਕਹਿੰਨ ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਹੈ ਸੋ ਇਹ ਜਜ਼ਬਾ ਜਿਹੜਾ ਇਹ ਸਿਰਫ ਮੇਰੇ ਮਾਲਕ ਬਖਸ਼ਦੇ ਨੇ ਸਾਹਿਬ ਸੱਚੇ ਬਾਛਾ ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸ ਹੋਇਆ ਹੈ ਨਗਰ ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਦੇ ਪ੍ਰਮਾਤਮਾ ਆਵੇ ਹੀ ਨਾ ਨਹੀਂ ਮੇਰ ਕਰਿਓ ਤੇ ਜੇ ਕਦੇ ਕੋ ਦੁੱਖ ਦੀ ਘੜੀ ਆਉਂਦੀ ਤਾਂ ਸਾਨੂੰ ਇੱਥੇ ਸਾਰਿਆਂ ਨੂੰ ਇਕੱਠੇ ਰੱਖਿਓ ਅਸੀਂ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਆ ਅਸੀਂ ਆਏ ਹਾਂ ਕੱਲ ਨੂੰ ਮੈਨੂੰ ਲੋੜ ਆ ਤੇ ਇਹ ਵੀ ਆਉਣਗੇ ਸਾਰੇ ਸੋ ਅਸੀਂ ਇਹ ਜੀ ਨੂੰ ਜੀ ਆ ਇਦਾਂ ਹੱਥ ਨੂੰ ਹੱਥ ਹੈ ਸੋ ਵਾਹਿਗੁਰੂ ਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋ ਕਾਮਨਾ ਪੂਰੀਆਂ ਹੋਣ ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਔਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨ ਆਇਆ ਜੀ ਸੋ ਸੇਵਾ ਜੇ ਚੱਲ ਰਹੀ ਹੈ ਨਿਰੰਤਰ ਜਾਰੀ ਰਹਿਣੀ ਹੈ ਪਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਰੀਚਕਾਰਾ ਛੱਡਦੇ ਆਂ ਜੀ ਆਪਾਂ ਬੋਲੇ ਸੋ ਨਿਹਾਲ ਸਬਕ